ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime ਤੇ ਮੈਂ ਹਾਂ ਰਕੇਸ਼ ਸਿੰਘ ਰਾਣਾ ਤੇ ਅੱਜ ਅਸੀਂ ਮੌਜੂਦ ਹਾਂ ਮਾਈਨਿੰਗ ਦੇ ਉਸ ਜ਼ੋਨ ਦੇ ਵਿੱਚ ਜਿੱਥੇ ਲਗਾਤਾਰ ਮਾਈਨਿੰਗ ਦੀਆਂ ਸਾਨੂੰ ਵੀਡੀਓ ਮਿਲਦੀਆਂ ਰਹੀਆਂ ਤੇ ਉਸ ਜਗ੍ਹਾ ਉੱਤੇ ਅਸੀਂ ਪਹੁੰਚ ਕੇ ਗਰਾਊਂਡ ਜ਼ੀਰੋ ਤੋਂ ਕੋਸ਼ਿਸ਼ ਕੀਤੀ ਕਿ ਆਖਿਰ ਮਾਈਨਿੰਗ ਚੱਲ ਰਹੀ ਹੈ ਜਾਂ ਫਿਰ ਨਹੀਂ ਚੱਲ ਰਹੀ ਹੈ। ਅਸੀਂ ਮੌਜੂਦ ਹਾਂ ਇਸ ਸਮੇਂ ਐਲਗਰਾਂ ਪੁਲ ਉੱਤੇ, ਜਿਸ ਨੂੰ ਆਰਜੀ ਤੌਰ ਉੱਤੇ ਬੰਦ ਕੀਤਾ ਹੋਇਆ ਹੈ। ਇਸ ਪੁਲ ਤੇ ਮੌਜੂਦ ਹੋ ਕੇ ਅਸੀਂ ਤੁਹਾਨੂੰ ਕੁਝ ਤਸਵੀਰਾਂ ਜ਼ਰੂਰ ਸਾਂਝੀਆਂ ਕਰਨੀਆਂ ਚਾਹਾਂਗੇ, ਭਾਵੇਂ ਸਾਡੇ ਕੈਮਰੇ ਦੇ ਵਿੱਚ ਉਹ ਤਸਵੀਰਾਂ ਕਿਉਂਕਿ ਡਿਸਟੈਂਸ ਜ਼ਿਆਦਾ ਹੋਣ ਦੇ ਚੱਲਦੇ ਹੋਏ ਨਹੀਂ ਕੈਦ ਹੋ ਸਕਦੀਆਂ। ਤੁਸੀਂ ਵੇਖ ਸਕਦੇ ਹੋ ਐਲਗਰਾਂ ਜ਼ੋਨ ਦੇ ਵਿੱਚ ਅਸੀਂ ਮੌਜੂਦ ਹਾਂ। ਇਸ ਜ਼ੋਨ ਦੇ ਵਿੱਚ ਸਾਹਮਣੇ ਇੱਕ ਕ੍ਰੈਸ਼ਰ ਵਿਖਾਈ ਦੇ ਰਿਹਾ ਹੈ। ਮਾਤਰ ਪੂਰੇ ਐਲਗਰਾਂ ਜ਼ੋਨ ਦੇ ਵਿੱਚ ਇੱਕ ਕ੍ਰੈਸ਼ਰ ਚੱਲ ਰਿਹਾ ਹੈ। ਇਸ ਤੋਂ ਇਲਾਵਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਤੋਂ ਇਲਾਵਾ ਐਲਗਰਾਂ ਜ਼ੋਨ ਦੇ ਵਿੱਚ ਕਿਤੇ ਹੋਰ ਕੋਈ ਕ੍ਰੈਸ਼ਰ ਨਹੀਂ ਚੱਲ ਰਿਹਾ। ਕੋਈ ਕ੍ਰੈਸ਼ਰ ਚੱਲਣ ਦੀ ਆਵਾਜ਼ ਨਹੀਂ ਆ ਰਹੀ, ਕੋਈ ਲਾਈਟਿੰਗ ਨਹੀਂ ਚੱਲ ਰਹੀ ਕ੍ਰੈਸ਼ਰਾਂ ਦੇ, ਸਾਰੇ ਕ੍ਰੈਸ਼ਰ ਬੰਦ ਨੇ। ਇੱਕ ਕ੍ਰੈਸ਼ਰ ਕਿਵੇਂ ਚੱਲ ਰਿਹਾ ਹੈ, ਵੱਡਾ ਸਵਾਲ ਜ਼ਰੂਰ ਇੱਥੇ ਖੜਾ ਹੋ ਰਿਹਾ ਹੈ। ਮਾਈਨਿੰਗ ਵਿਭਾਗ ਤੇ ਪ੍ਰਸ਼ਾਸਨ ਨੂੰ ਚੈਲੰਜ ਹੈ ਕਿ ਆਖਿਰ ਇਹ ਕ੍ਰੈਸ਼ਰ ਕਿਵੇਂ ਚੱਲ ਰਿਹਾ ਹੈ। ਜਦੋਂ ਇਸ ਜ਼ੋਨ ਉੱਤੇ ਮਾਈਨਿੰਗ ਬੰਦ ਹੈ ਤਾਂ ਇਸ ਕ੍ਰੈਸ਼ਰ ਦਾ ਮਾਲ ਕਿੱਥੋਂ ਆ ਰਿਹਾ ਹੈ? ਇਸ ਸਵਾਲ ਦਾ ਜਵਾਬ ਅਸੀਂ ਪੰਜਾਬ ਟੀਵੀ ਦੇ ਮਾਧਿਅਮ ਰਾਹੀਂ ਅਸੀਂ ਪੁੱਛ ਰਹੇ ਹਾਂ ਕਿ ਜੇਕਰ ਪੂਰਾ ਜ਼ੋਨ, ਐਲਗਰਾਂ ਜ਼ੋਨ ਦੀ ਗੱਲ ਕਰ ਰਹੇ ਹਾਂ, ਜੇਕਰ ਪੂਰਾ ਐਲਗਰਾਂ ਜ਼ੋਨ ਸ਼ਾਂਤ ਹੈ, ਕੋਈ ਮਾਈਨਿੰਗ ਨਹੀਂ ਹੋ ਰਹੀ, ਕੋਈ ਕ੍ਰੈਸ਼ਰ ਨਹੀਂ ਚੱਲ ਰਿਹਾ, ਤਾਂ ਆਖਿਰ ਇੱਕ ਮਾਤਰ ਇੱਕ ਕ੍ਰੈਸ਼ਰ ਕਿਵੇਂ ਚੱਲ ਰਿਹਾ ਹੈ? ਇਸ ਦਾ ਜਵਾਬ ਜ਼ਰੂਰ ਦਿਓ, ਪੜਤਾਲ ਜ਼ਰੂਰ ਕਰੋ ਤੇ ਇਸ ਦੇ ਨਾਲ ਹੀ ਵੱਡੇ ਸਵਾਲ ਜ਼ਰੂਰ ਖੜੇ ਹੁੰਦੇ ਨੇ ਕਿ ਆਖਿਰ ਐਲਗਰਾਂ ਪੁਲ ਤੋਂ ਮਾਤਰ 150 ਮੀਟਰ ਦੀ ਦੂਰੀ ਉੱਤੇ ਕ੍ਰੈਸ਼ਰ ਮੌਜੂਦ ਹੈ। ਲੋਕੇਸ਼ਨ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਐਲਗਰਾਂ ਪੁਲ ਤੋਂ ਮਾਤਰ, ਜੇਕਰ ਅਸੀਂ nurpurbedi ਤੋਂ ਭਲਾਨ ਨੂੰ ਜਾਂਦੇ ਹਾਂ ਤਾਂ ਬਿਲਕੁਲ ਲੈਫਟ ਸਾਈਡ ਤੇ ਕ੍ਰੈਸ਼ਰ ਮੌਜੂਦ ਹੈ। ਪੁਲ ਤੋਂ ਰਾਈਟ ਸਾਈਡ ਦੀ ਗੱਲ ਕਰਦੇ ਹਾਂ ਤਾਂ ਕ੍ਰੈਸ਼ਰ ਸਾਰੇ ਸਾਇਲੈਂਟ ਨੇ। ਫਿਲਹਾਲ ਰਾਤ 9 ਤੋਂ 10 ਵਜੇ ਦੇ ਕਰੀਬ ਦਾ ਸਮਾਂ ਹੋ ਚੁੱਕਿਆ ਹੈ ਤੇ ਕੋਈ ਕ੍ਰੈਸ਼ਰ ਨਹੀਂ ਚੱਲ ਰਿਹਾ ਤੇ ਕੋਈ ਮਾਈਨਿੰਗ ਨਹੀਂ ਹੋ ਰਹੀ ਹੈ, ਪਰ ਮਾਤਰ ਇੱਕ ਕ੍ਰੈਸ਼ਰ ਚੱਲ ਰਿਹਾ ਹੈ। ਇਸ ਦਾ ਸਵਾਲ ਪੁੱਛਦੇ ਹਾਂ ਕਿ ਆਖਿਰ ਇਹ ਕਿਸ ਦੀ ਇਜਾਜ਼ਤ ਨਾਲ ਕ੍ਰੈਸ਼ਰ ਚੱਲ ਰਿਹਾ ਹੈ, ਕਿੱਥੋਂ ਇਸ ਦੀ ਮਾਈਨਿੰਗ ਹੋ ਰਹੀ ਹੈ, ਮਾਈਨਿੰਗ ਕਰਕੇ ਕਿੱਥੋਂ ਮਾਲ ਆ ਰਿਹਾ ਹੈ। ਵੱਡੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲਗਾਤਾਰ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ ਤੇ ਪ੍ਰਸ਼ਾਸਨ ਨੂੰ ਪੁੱਛਾਂਗੇ। ਜਾਗਦੇ ਰਹੋ, ਹੋਕਾ ਦੇਵੇਗਾ Punjab Tv Prime ਤੇ ਐਕਸ਼ਨ ਕਰਨ ਦੀ ਜ਼ਿੰਮੇਵਾਰੀ ਹੈ ਤੁਹਾਡੀ, ਕਿਉਂਕਿ ਪਬਲਿਕ ਪੁੱਛਦੀ ਹੈ ਕਿ ਆਖਿਰ ਇਲਾਕੇ ਦੇ ਵਿੱਚ ਨਜਾਇਜ਼ ਮਾਈਨਿੰਗ ਤੇ ਕਦੋਂ ਠੱਲ ਪਏਗੀ। ਸਰਕਾਰ ਨੇ ਦਾਅਵਾ ਕੀਤਾ ਸੀ ਕਿ ਜੇਕਰ ਤੁਹਾਡੇ ਜਗ੍ਹਾ ਤੋਂ ਜਾਂ ਤੁਹਾਡੇ ਏਰੀਏ ਤੋਂ ਇੱਕ ਪੱਥਰ ਚੁੱਕਿਆ ਜਾਏਗਾ ਤਾਂ ਤੁਹਾਡੀ ਇਜਾਜ਼ਤ ਤੋਂ ਬਿਨਾਂ ਨਹੀਂ ਚੁੱਕਿਆ ਜਾਏਗਾ, ਪਰ ਐਲਗਰਾਂ ਦੇ ਵਿੱਚ ਇਸ ਕ੍ਰੈਸ਼ਰ ਤੇ ਮਾਲ ਕਿੱਥੋਂ ਆ ਰਿਹਾ, ਉਹ ਜਿਹੜਾ ਮਾਲ ਚੁੱਕਿਆ ਜਾ ਰਿਹਾ ਉਹ ਕਿਸ ਦੀ ਇਜਾਜ਼ਤ ਦੇ ਨਾਲ ਚੁੱਕਿਆ ਜਾ ਰਿਹਾ ਹੈ, ਵੱਡਾ ਸਵਾਲ ਜ਼ਰੂਰ ਖੜਾ ਹੁੰਦਾ ਹੈ।
ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ, ਮਾਈਨਿੰਗ ਵਿਭਾਗ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਨੂੰ ਵੈਰੀਫਾਈ ਕਰੇ ਤੇ ਬਣਦੀ ਕਾਰਵਾਈ ਜ਼ਰੂਰ ਕਰੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਜੁੜੇ ਰਹਿਣਾ Punjab TV Prime ਦੇ ਨਾਲ। ਫਿਲਹਾਲ ਯਾਨੀ ਕਿ ਮੈਨੂੰ rakeshrana ਨੂੰ ਦਿਓ ਇਜਾਜ਼ਤ। ਧੰਨਵਾਦ।